ਸੂਹੀ ਮਹੱਲਾ ਪੰਜਵਾ। ਬਹਿਤੀ ਜਾਤ ਕਦੇ ਦਿ੍ਸਟਿ ਨਾ ਧਾਰਤ।
ਵੈਰਾਗਮਈ ਸਿੱਖਿਆ ਮਹਾਰਾਜ ਬਖਸ਼ਦੇ ਹਨ, ਹੇ ਜੀਵ, ਜਿਹੜੀ ਤੇਰੀ ਉਮਰ ਹੈ ਇਹ ਬਹਿਤੀ ਗੁਜ਼ਰਦੀ ਜਾ ਰਹੀ ਹੈ। ਜਿਵੇਂ ਦਰਿਆ ਦਾ ਪਾਣੀ ਜਿਹੜਾ ਰੁੜਿਆ ਰੋੜ ਪਿਆ ਜਾਂਦਾ ਹੁੰਦਾ ਤੇ ਜਦੋਂ ਨਹਿਰ ਦੇ ਕਿਨਾਰੇ ਤੇ ਦਰਿਆ ਦੇ ਜਾ ਕੇ ਦੇਖੋ ਓਨਾ ਹੀ ਭਰਿਆ ਪ੍ਰਤੀਤ ਹੁੰਦਾ ਹੈ, ਪਰ ਉਹ ਜਿਹੜਾ ਪਾਣੀ ਕੱਲ੍ਹ ਵੇਖਿਆ ਸੀ ਉਹ ਸੈਂਕੜੇ ਕੋਹਾਂ ਦੂਰ ਚਲਿਆ ਜਾਂਦਾ, ਉਹ ਮੁੜ ਕੇ ਨਹੀਂ ਉੱਥੋਂ ਦੀ ਪ੍ਰਵਾਹ ਆਉਂਦਾ ਪਾਣੀ ਦਾ। ਇਵੇਂ ਤੂੰ ਕਹਿੰਦਾ ਵੀ ਸਾਹ ਮੇਰੇ ਵਗਦੇ ਹੈ, ਜਿਉਂਦਾ ਜਾਗਦਾ ਆਪਣੇ ਆਪ ਨੂੰ ਮੰਨਦਾ ਹੈ, ਤੇਰੀ ਉਮਰ ਬਹਿਤੀ ਗੁਜ਼ਰਦੀ ਜਾ ਰਹੀ ਹੈ। ਇਹ ਪਾਣੀ ਦੇ ਪ੍ਰਵਾਹ ਵਾਂਗੂ ਕਦੇ ਨਿਗਾਹ ਮਾਰ ਕੇ ਦੇਖਦਾ, ਧਾਰਦਾ ਨਹੀਂ, ਨਿਗਾਹ ਤੱਕਦਾ ਨਹੀਂ ਕਿ ਮੇਰੇ ਮੇਰੇ ਉਮਰ ਦੇ ਬਰਾਬਰ ਦੇ ਕਿੱਧਰ ਚਲੇ ਗਏ, ਕਿੰਨੇ ਚਲੇ ਗੁਜ਼ਰ ਚੁੱਕੇ ਹੈ। ਸੋ ਇਸ ਪ੍ਰਕਾਰ ਉਮਰ ਗੁਜ਼ਰਦੀ ਜਾਂਦੀ ਹੈ। ਕਦੇ ਬਾਲਕ ਅਵਸਥਾ ਗੁਜ਼ਰ ਗਈ, ਜਵਾਨੀ ਗੁਜ਼ਰ ਗਈ, ਬੁਢੇਪਾ ਵੀ ਗੁਜ਼ਰ ਚੱਲਿਆ ਹੈ, ਕਦੇ ਨਿਗਾਹ ਨਹੀਂ ਧਾਰਦਾ, ਤੱਕਦਾ ਨਹੀਂ ਹੈ ਨਿਗਾਹ ਮਾਰ ਕੇ।
ਮਿਥਿਆ ਮੋਹ ਬੰਧੈ ਨਿਤ ਪਾਰਚ।
ਮਿੱਥਿਆ ਪਦਾਰਥਾਂ ਦੇ ਮੋਹ 'ਚ ਫਸਿਆ ਹੋਇਆ ਨਿਤਾ ਪ੍ਰਤੀ ਇਹਨਾਂ ਦੇ ਪਰਚਾਵੇ 'ਚ ਬੱਝਾ ਰਹਿਣਾ ਹੈ, ਪਲ 'ਚ ਪਲਚਿਆ ਰਹਿਣਾ, ਫਸਿਆ ਰਹਿਣਾ ਹੈ, ਫਸ ਕੇ ਇਹਨਾਂ 'ਚ ਹੀ ਬੱਝਾ ਰਹਿਣਾ ਹੈ, ਬੰਧਨਾਂ 'ਚ, ਮੋਹਰਿਆਂ 'ਚ।
ਮਾਧਵੇ ਭਜ ਦਿਨ ਨਿਤ ਰੈਣੀ।
ਇਹ ਭਾਈ ਮਾਇਆ ਦੇ ਪਤੀ ਪਰਮੇਸ਼ਰ ਦੇ ਅੱਗੇ ਸਨਮੁਖ ਚਿੱਤ ਦੀ ਬਿਰਤੀ ਨੂੰ ਕਰਕੇ ਇਉਂ ਕਹੋ, ਹੇ ਮਾਧਵੇ, ਆਪਦਾ ਭਜ ਭਜਨ ਕਰੀਏ ਰਾਤ ਦਿਨ, ਐਸੀ ਕਿਰਪਾ ਕਰੋ।
ਜਨਮ ਪਦਾਰਥ ਜੀਤ ਹਰ ਸਰਣੀ।
ਹੇ ਮਾਧਵੇ, ਇਹਨਾਂ ਨੂੰ ਭਜਨ ਬਖਸ਼, ਰਾਤ ਦਿਨੇ ਤੇਰਾ ਭਜਨ ਕਰਕੇ ਮੁਕਤ ਹੋ ਜਾਣ।
ਜਨਮ ਪਦਾਰਥ ਜੀਤ ਹਰ ਸਰਣੀ।
ਹੇ ਜੀਵ, ਹਰੀ ਦੀ ਸ਼ਰਨ ਪੈ ਕੇ ਆਪਣੇ ਜਨਮ ਨੂੰ ਜਿੱਤ ਲਾ।
ਰਹਾਉ। ਕਰਤ ਵਿਕਾਰ ਦੂ ਕਰ ਝਾਰਤ।
ਤੇਰਾ ਐਸਾ ਸੁਭਾਅ ਹੈ, ਕਾਮ ਆਦਿਕ ਵਿਕਾਰਾਂ ਦੇ ਭੋਗਣ ਦੇ ਕਰਨ 'ਚ ਲੱਗਾ ਹੋਇਆ, ਦੋਵੇਂ ਹੱਥ ਝਾੜ ਕੇ ਇਹਦੇ ਮਗਰੀ ਪਿਆ ਆ ਵਿਕਾਰਾਂ ਦੇ, ਕਦੇ ਇਸ ਪਾਸਿਓਂ ਚਿੱਤ ਨੂੰ ਮੋੜਿਆ ਨਹੀਂ ਤਾਂ ਹੈ। ਕਰਦਾ ਵਿਕਾਰ ਦੋਵੇਂ ਹੱਥਾਂ ਨੂੰ ਝਾੜ ਕੇ ਪਿਆ ਇਸ ਪਾਸੇ ਕਰਨ 'ਚ ਹੀ ਲੱਗਾ ਆ, ਹੋਰ ਕੋਈ ਕਰਨਾ ਹੀ ਨਹੀਂ ਹੁੰਦਾ, ਜਿਵੇਂ ਇਸ ਪ੍ਰਕਾਰ ਦੀ ਤੇਰੀ ਹਾਲਤ ਹੈ। ਇਹ ਵਿਕਾਰਾਂ ਨੂੰ ਕਰਦਾ ਦੋਵੇਂ ਤੇਰੇ ਹੱਥ ਜਿਹੜੇ ਹੈ, ਜਿਵੇਂ ਜੂਏਬਾਜ਼ ਜਿਹੜਾ ਹੈ ਚਲੇ ਜੁਆਰੀ ਦੋ ਹੱਥ ਝਾੜ, ਦੋਵੇਂ ਹੱਥ ਝਾੜ ਕੇ ਖਾਲੀ ਤੁਰ ਜਾਂਦੇ ਜਦੋਂ ਹਾਰ ਜਾਣ। ਇਸੇ ਪ੍ਰਕਾਰ ਤੂੰ ਵਿਸ਼ਿਆਂ ਦੇ ਵਿੱਚ ਆਪਣੇ ਜਨਮ ਨੂੰ ਹਾਰ ਕੇ ਇਹ ਦੋਵੇਂ ਹੱਥ ਮਨ ਤੇ ਬੁੱਧ ਝਾੜ ਕੇ ਚਲਿਆ ਜਾਏਗਾ, ਤੇਰੇ ਨਾਲ ਨਹੀਂ ਕੋਈ ਵੀ ਪਦਾਰਥ ਜਾਣਨਾ। ਤੇ ਵਿਕਾਰਾਂ ਦਾ ਜਿਸ ਪ੍ਰਕਾਰ ਬਚਨ ਕੀਤੇ ਹੈ ਕਿ ਪਾਛੇ ਭੋਗ ਜੋ ਭੋਗਵੇ ਤਿਨ ਕੋ ਗੁਰ ਲੈ ਖਾਏ, ਕਿਸੇ ਬਾਣੀਏ ਦੇ ਪਾਸੋਂ ਜਿਹੜੇ ਪਿੱਛੇ ਭੋਗ ਭੋਗੇ ਹੈ, ਪੈਸਾ ਭਰ ਗੁੜ ਤਾਂ ਲੈ ਕੇ ਖਾ ਕੇ ਵਿਖਾ, ਕਹਿਣਗੇ ਭੋਗ ਤੈਂ ਭੋਗੇ, ਤੈਨੂੰ ਪੈਸਾ ਭਰ ਕਾਹਦਾ ਗੁੜ ਦੇਈਏ। ਇਸ ਪ੍ਰਕਾਰ ਜਵਾਬ ਹੀ ਮਿਲੇਗਾ। ਤੂੰ ਹੱਥ ਝਾੜ ਕੇ ਇਹਨਾਂ ਦੇ ਮਗਰ ਪਿਆ ਹੋਇਆ, ਜਮਦੂਤ ਤੇਰੇ ਹੱਥਾਂ ਨੂੰ ਦੋਹਾਂ ਨੂੰ ਝਾੜ ਦੇਣਗੇ। ਇਹ ਵਿਕਾਰਾਂ ਵਿੱਚ ਲੱਗਾ ਹੋਇਆ, ਹੱਥ ਝਾੜਦੇ ਹੋਣੇ ਹੀ ਇਹਨਾਂ ਵੱਲੋਂ ਹਟ ਜਾ।
ਤੇ ਫੇਰ ਵਿਕਾਰਾਂ ਨੂੰ ਜਿਹੜਾ ਕਰਦਾ ਹੈ, ਨਹੀਂ ਤਾਂ ਤੇਰੇ ਹੱਥ ਵੱਢੇ ਜਾਣਗੇ, ਝਾੜੇ ਜਾਣਗੇ ਦੋਵੇਂ।
ਰਾਮ ਰਤਨ ਰਿਦ ਤਿਲ ਨਹੀਂ ਧਾਰਤ।
ਰਾਮ ਜੋ ਰਮਿਆ ਹੋਇਆ ਹੈ, ਰਤਨ ਰੂਪ ਹੈ ਅਮੋਲਕ, ਉਹਨੂੰ ਹਿਰਦੇ ਤਿਲ ਜਿੰਨਾ ਚਿਰ ਵੀ ਨਹੀਂ ਧਾਰਦਾ, ਗ੍ਰਹਿਣ ਨਹੀਂ ਕਰਦਾ ਹੈ।
ਭਰਨ ਪੋਖਣ ਸੰਗ ਔਧ ਬਿਹਾਣੀ।
ਪੇਟ ਭਰ ਲਿਆ ਅਤੇ ਪੋਖ ਲਿਆ, ਪਾਲ ਲਿਆ, ਸਰੀਰ ਦੀ ਪਾਲਣਾ ਪੋਸ਼ਣਾ ਕਰ ਲਈ, ਇਉਂ ਹੀ ਤੇਰੀ ਸਾਰੀ ਉਮਰ ਗੁਜ਼ਰ ਗਈ।
ਜੈ ਜਗਦੀਸ਼ ਕੀ ਗਤ ਨਹੀਂ ਜਾਣੀ।
ਜਿਸ ਕਰਕੇ ਤੇਰੀ ਜੈ ਜੈਕਾਰ ਹੋਣੀ ਹੈ। ਜੇ ਜਗਦੀਸ਼ ਦੀ ਜੈ ਜੈਕਾਰ ਭਗਤ ਕਰਦੇ ਹੈ, ਉਹਦੀ ਪ੍ਰਾਪਤੀ ਦੀ ਗਤੀ ਮਰਜ਼ਾਦਾ ਤਾਂ ਜਾਣੀ ਨਹੀਂ ਉਕਾਈ।
ਸਰਨ ਸਮਰੱਥ ਅਗੋਚਰ ਸੁਆਮੀ।
ਬੇਨਤੀ ਕਰ ਜੇ ਅਜੇ ਭਾਗ ਚੰਗੇ ਹਨ। ਹੇ ਮਹਾਰਾਜ, ਮੈਂ ਆਪਦੀ ਹੇ ਸਮਰੱਥ ਵਾਹਿਗੁਰੂ ਸ਼ਰਨ ਹਾਂ, ਤੂੰ ਇੰਦਰੀਆਂ ਦੇ ਵਿਸ਼ੇ ਹੈ ਤੇ ਸਰਬ ਕਾ ਮਾਲਕ ਹੈ।
ਉਧਰ ਨਾਨਕ ਪ੍ਰਭ ਅੰਤਰ ਜਾਮੀ।
ਹੇ ਪ੍ਰਭੂ ਅੰਤਰਜਾਮੀ, ਸਾਡਾ ਉਧਾਰ ਕਰ ਲੈ। ਇਉਂ ਬੇਨਤੀ ਕਰ ਵਾਹਿਗੁਰੂ ਦੇ ਚਰਨਾਂ 'ਚ, ਫਿਰ ਤੇਰਾ ਭਾਈ ਉਧਾਰ ਹੋ ਜਾਵੇਗਾ। ਵਾਹਿਗੁਰੂ ਅੰਤਰਲੀ ਜਾਣਨ ਵਾਲਾ, ਜਦੋਂ ਇੱਕ ਚਿੱਤ ਹੋ ਕੇ ਜੁੜ ਕੇ ਬੇਨਤੀ ਕਰੇਗਾ, ਮਹਾਰਾਜ ਤੇਰਾ ਉਧਾਰ ਕਰ ਲੈਣਗੇ।
ਸਰਨ ਸਮਰੱਥ ਅਗੋਚਰ ਸੁਆਮੀ।
ਰਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ।
ਉਦਰ ਨਾਨਕ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੋਬਿੰਦ।